ऑटो रिक्शा अगर लेंगे तो प्रदूषण कम होगा और इस देश का किसानों का कल्याण।
ਪੰਜਾਬ ਦੇ ਵਿੱਚ ਚਾਰ ਹਜ਼ਾਰ ਕਰੋੜ ਦੀ ਜਿਹੜੀ ਲਾਗਤ ਚ ਆਪਾਂ ਕਹਿ ਸਕਦੇ ਵਿਕਾਸ ਦਾ ਜਿਹੜੀ ਕਾਰਜਕ੍ਰਮ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜਾ ਹੁਸ਼ਿਆਰਪੁਰ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਉਸ ਜਗ੍ਹਾ ਤੇ ਸੀਐਮ ਭਗਵੰਤ ਮਾਨ ਜੀ ਨੂੰ ਖਾਸ ਤੌਰ ਤੇ ਨਿਯੋਤਾ ਦਿੱਤਾ ਗਿਆ ਸੀ, ਪਰ ਉਸ ਰੈਲੀ ਦੇ ਵਿੱਚ ਨਹੀਂ ਪਹੁੰਚੇ ਹਨ।
मेरे पास ग्रीन हाइड्रोजन पे चलने वाली गाड़ी है। मुझे आज बात बात की खुशी है कि हमारे पराली से, बायोमास से, cotton straw, wheat straw, rice straw, bagasse से अभी हाइड्रोजन तैयार होगा।
ਮੈਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਹਾਂ ਪਹਿਲਾਂ ਪੰਡਾਲ ਦੀਆਂ ਕਿ ਪੰਡਾਲ ਦੇ ਵਿੱਚ ਜਿਹੜਾ ਇਹ ਸਟੇਜ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸਟੇਜ ਦੇ ਉੱਪਰ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਨਹੀਂ ਪਹੁੰਚਾ ਹੈ, ਕਿਉਂਕਿ ਇਹ ਜਿਹੜੀਆਂ ਸੀਟਾਂ ਤੁਸੀਂ ਸਾਹਮਣੇ ਦੇਖ ਰਹੇ ਹੋ, ਜਿੱਥੇ ਕਿ ਕੁਝ ਸਾਬਕਾ ਮੰਤਰੀ ਜਿਹੜੇ ਨੇ ਭਾਜਪਾ ਦੇ ਔਰ ਮੈਡਮ ਅਕਾਲੀ ਦਲ ਦੇ ਬੀਬੀ ਮਹਿੰਦਰ ਕੌਰ ਜੋਸ਼ ਔਰ ਸਾਬਕਾ ਮੰਤਰੀ ਤੀਕਸ਼ਣ ਸੂਦ ਬਿਠਾਏ ਗਏ ਹੋਣ।
और हम ये कोशिश कर रहे हैं कि एक एक किलो हाइड्रोजन की कीमत एक डॉलर के नीचे आए, यानी अस्सी रुपए, और एक किलो हाइड्रोजन ये इसकी चार लीटर डीजल के बराबरी में होगा। मेरे पास जो टोयोटो कंपनी की मिराई गाड़ी है उसका नाम है मिराई। मिराई का मतलब जापानी वर्ड है, मिराई का अर्थ होता है फ्यूचर, भविष्य, और हाइड्रोजन ये भविष्य का ईंधन है।
ਇਹ ਕੁਰਸੀਆਂ ਖਾਸ ਕਰਕੇ ਸੀਐਮ ਜਿਹੜੇ ਕੁਛ ਪੰਜਾਬ ਦੇ ਨੇ ਭਗਵੰਤ ਮਾਨ ਜੀ, ਉਹਨਾਂ ਲਈ ਕੁਰਸੀਆਂ ਰੱਖੀਆਂ ਗਈਆਂ ਸਨ।
हमारा देश एनर्जी को इंपोर्ट करता है, अब आने वाले समय में हमको एनर्जी को एक्सपोर्ट करने वाला देश बनना है।
ਕੁਝ ਵਿਧਾਇਕ ਜਿਹੜੇ ਨੇ ਹੁਸ਼ਿਆਰਪੁਰ ਤੋਂ ਇਹ ਆਮ ਆਦਮੀ ਪਾਰਟੀ, ਉਹਨਾਂ ਲਈ ਰੱਖੀਆਂ ਗਈਆਂ ਸਨ, ਪਰ ਇਹ ਕੁਰਸੀਆਂ ਖਾਲੀ ਜਿਹੜੀਆਂ ਸਨ ਉਹਨਾਂ ਨੂੰ ਭਰਨ ਲਈ ਜਿਹੜੇ ਸਾਬਕਾ ਭਾਜਪਾ ਦੇ ਵਿਧਾਇਕ ਆ ਉਹਨਾਂ ਨੂੰ ਬਿਠਾਇਆ ਗਿਆ।
और इसलिए बीच में जब मैं अमृतसर आया था, वाघा बॉर्डर पर गया था, मुख्यमंत्री जी मेरे साथ थे, तब मैंने उनको अनुरोध किया था कि पंजाब को ग्रीन फ्यूल हाइड्रोजन को निर्माण करने वाला इंटरनेशनल हब, सबसे बड़ा हब पंजाब में बनाइए, क्योंकि पंजाब में पराली है, बायोमास है।
ਦੂਸਰੇ ਪਾਸੇ ਅਸੀਂ ਤੁਹਾਨੂੰ ਦਿਖਾਲਦੇ ਹਾਂ ਵੀਆਈਪੀ ਜਿਹੜੇ ਨੇ, ਵੀਆਈਪੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਤੱਕ ਸਕਦੇ ਆ, ਇਹ ਕੈਬਨ ਆ ਵੀਆਈਪੀ ਦਾ। ਵੀਆਈਪੀ ਦੇ ਇਹ ਕੈਬਨ ਦੇ ਵਿੱਚ ਵੀ ਸਾਰੇ ਜਿਹੜੇ ਹਨ ਉਹ ਭਾਜਪਾ ਦੇ ਵੀ ਜਿਹੜੇ ਲੀਡਰ ਹਨ ਜਾਂ ਆਗੂ ਹਨ ਬੈਠੇ ਦਿਖਾਈ ਦੇ ਰਹੇ ਹਨ। ਇੱਕ ਵੀ ਵਿਅਕਤੀ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵੀ ਇਹੋ ਜਿਹਾ ਆਗੂ ਨਹੀਂ ਹੈ ਜੋ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ।
जो कोल से हाइड्रोजन बनता है वो ब्लैक ब्लैक हाइड्रोजन होता है, जो पेट्रोलियम से बनता है वो ब्राउन हाइड्रोजन होता है, और जो बायोमास से बनता है, राइस straw, cotton straw, wheat, ये जो बगास है, जो अभी मैं आते समय देख रहा था गुड़ बन रहा था, तो ये बगास से हाइड्रोजन बनेगा, हाइड्रोजन से हवाई जहाज चलेंगे और हाइड्रोजन से रेलवे का इंजन चलेगा, हाइड्रोजन से ट्रक चलेगी, हाइड्रोजन से बसें चलेगी, हाइड्रोजन से कार चलेगी।
ਆਮ ਆਦਮੀ ਪਾਰਟੀ ਦੇ ਇਹ ਨਾ ਤਾਂ ਮੁੱਖ ਲੀਡਰਸ਼ਿਪ ਇੱਥੇ ਪਹੁੰਚੀ ਹੈ, ਨਾ ਹੀ ਕੋਈ ਆਗੂ ਇੱਥੇ ਪਹੁੰਚਿਆ ਹੈ। ਜਿਹੜੀ ਲੋਕਾਂ ਦੀ ਆਮਦ ਹੈ ਉਹ ਵੀ ਬਹੁਤ ਹੀ ਘੱਟ ਦੇਖਣ ਨੂੰ ਮਿਲੀ ਹੈ। ਤੇ ਇਹ ਤਸਵੀਰਾਂ ਜਿਹੜੀਆਂ ਇਸ ਕਰਕੇ ਵਰਣਨਯੋਗ ਹੈ ਕਿਉਂਕਿ ਕੇਂਦਰੀ ਮੰਤਰੀ ਜਿਹੜੇ ਨੇ ਇਹ ਗਡਕਰੀ ਜੀ ਇੱਥੇ ਸਪੈਸ਼ਲ ਪੈਕੇਜ ਵੀ ਹੁਸ਼ਿਆਰਪੁਰ ਲਈ ਵੀ ਔਰ ਪੰਜਾਬ ਲਈ ਵੀ ਦੇ ਰਹੇ ਹਨ। ਔਰ ਇਸ ਜਗ੍ਹਾ ਤੇ ਜਿਹੜੀ ਉਡੀਕ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਸਟੇਜ ਦੇ ਉੱਪਰੋਂ ਪੰਜਾਬ ਦੇ ਜਿਹੜੇ ਭਾਜਪਾ ਦੇ ਅਧਿਅਕਸ਼ ਹਨ ਸੁਨੀਲ ਜਾਖੜ ਜੀ ਨੇ ਵੀ ਇੱਕ ਦੁੱਖ ਝਲਕਦਾ ਦਿਖਾਈ ਦਿੱਤਾ, ਕਿਉਂਕਿ ਉਹਨਾਂ ਨੇ ਸਟੇਜ ਤੋਂ ਹੀ ਇਹ ਗੱਲ ਬੋਲੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੁੰਦ ਦੇ ਕਾਰਨ ਜਿਹੜਾ ਹੈਲੀਕਾਪਟਰ ਹਜੇ ਤੱਕ ਜਿਹੜਾ ਉੜਿਆ ਨਹੀਂ, ਜਿਸ ਕਾਰਨ ਉਹ ਆ, ਆ ਨਹੀਂ ਸਕੇ, ਕਿਉਂਕਿ ਉਹ ਸੜਕ ਤੇ ਰਸਤੇ ਥਾਣੀ ਨਹੀਂ ਆ ਸਕਦੇ ਸੀ, ਹੈਲੀਕਾਪਟਰ ਤੇ ਆਉਣਾ ਹੁਣ ਗਿੱਝ ਗਏ ਹਨ।
और अभी तो टाटा और अशोक लेलैंड ने जो अपना पेट्रोल डीजल का आईसी इंजन है वो हाइड्रोजन पर चलने वाला, उसको भी मैंने लॉन्च किया। बहनों और भाइयों, मैं ऐसी हवा में बातें करने वाला नेता नहीं हूं। मैं जो बोलता हूं वही होता है और वही डंके की चोट पर आपको कहता हूं। आप इसलिए मेरे ऊपर विश्वास रखिए।
ਕਿਤੇ ਨਾ ਕਿਤੇ ਇੱਕ ਟਿੱਚਰ ਕੀਤੀ ਗਈ ਹੈ, ਇੱਕ ਮਜ਼ਾਕ ਦੇ ਵਿੱਚ ਇਹ ਦੁੱਖ ਸਾਂਝਾ ਕੀਤਾ ਗਿਆ ਹੈ।
पंजाब को सुखी, समृद्ध और संपन्न बनाना होगा तो पंजाब के किसानों को ऊर्जादाता बनाना होगा।
ਉਹਨਾਂ ਨੇ ਸਟੇਜ ਦੇ ਉੱਤੇ ਬੋਲਦੇ ਹੋਏ ਇਹ ਵੀ ਕਿਹਾ ਹੈ ਕਿ ਇਹ ਜਿਹੜਾ ਸੀਗਾ, ਇਹ ਸਟੇਜ ਜਿਹੜੀ ਹੈ ਰਾਜਨੀਤੀ ਨੂੰ ਲੈ ਕੇ ਨਹੀਂ ਸੀ, ਬਲਕਿ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਪੰਜਾਬ ਦੇ ਵਿਕਾਸ ਲਈ ਬਣਾਈ ਗਈ ਸੀ।
आज गेहूं, चावल, मक्का बहुत है, ग्लोबल मार्केट में कीमत नहीं बढ़ रही, फर्टिलाइजर की कीमतें बढ़ गई और रासायनिक खतों के उपयोग के कारण कैंसर जैसे अनेक रोगों का हमको सामना करना पड़ रहा है।
ਇੱਥੇ ਉਹਨਾਂ ਦਾ ਆਉਣਾ ਬਹੁਤ ਜ਼ਰੂਰੀ ਸੀ। ਹੁਸ਼ਿਆਰਪੁਰ ਤੋਂ ਮੇਰੇ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.